ਤੇ ਜਿਹੜੇ ਏਰੀਏ 'ਚ ਹੁਣ ਅਸੀਂ ਘੁੰਮ ਫਿਰ ਰਹੇ ਹਾਂ, ਇਹਨੂੰ ਪਿਆਸਾ ਸਪਾਨੀਆ ਬੋਲਦੇ ਆ। ਸਪਾਨੀਆ ਮਤਲਬ ਸਪੇਨ, ਸਪੇਨ ਦਾ ਸਕੁਅਰ ਇਸ ਤਰ੍ਹਾਂ ਕਹਿ ਸਕਦੇ ਹੋ।
ਹੂੰ ਇਟਾਲੀਅਨ ਦੇ ਵਿੱਚ।
ਹਾਂਜੀ, ਇਟਾਲੀਅਨ ਦੇ ਵਿੱਚ।
ਤੇ ਮੇਨ ਜਿਹੜੀ ਇਹ ਜਗ੍ਹਾ ਇਹ ਫੇਮਸ ਹੈ, ਜਿਵੇਂ ਆਪਾਂ ਨਿਊ ਈਅਰ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਕਰਾਊਡ ਹੁੰਦਾ, ਇੱਥੇ ਪਟਾਕੇ ਪਟੂਕੇ ਚੱਲਦੇ ਆ।
ਹੂੰ
ਜਿਵੇਂ ਆਪਣੇ ਬੁਰਜ ਖਲੀਫਾ ਹੋ ਗਿਆ ਜਾਂ ਸਿੰਗਾਪੁਰ ਦੇ ਵਿੱਚ ਨਾ ਨਵਾਂ ਸਾਲ ਇੱਥੇ ਮਨਾਇਆ ਜਾਂਦਾ,
ਹਾਂਜੀ ਹਾਂਜੀ, ਜਿਵੇਂ ਦੁਬਈ 'ਚ ਜਿਹੜਾ ਨਵਾਂ ਸਾਲ ਆ ਉਹ ਬੁਰਜ ਖਲੀਫਾ, ਤੇ ਰੋਮ ਦਾ ਜਿਹੜਾ ਨਵਾਂ ਸਾਲ ਹੈ ਉਹ ਆਹ ਜਗ੍ਹਾ ਤੇ ਹੁੰਦਾ ਹੈਗਾ।
ਬੁਰਜ ਖਲੀਫੇ ਤੇ ਮਨਾਇਆ ਜਾਂਦਾ। ਤੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਪੈਰ ਧਰਨ ਨੂੰ ਇੱਥੇ ਹੁਣ ਜਗ੍ਹਾ ਨਹੀਂ ਹੈਗੀ, ਉਦੋਂ ਤਾਂ ਪਤਾ ਨਹੀਂ ਕੀ ਹਾਲ ਹੁੰਦਾ ਹੁਣ।
ਤੇ ਇੱਥੇ ਸਾਨੂੰ ਦੋ ਹੋਰ ਸਾਡੇ ਪੰਜਾਬੀ ਭਰਾ, ਤੇ ਵੱਡੀ ਗੱਲ ਸਾਡੇ ਜ਼ਿਲ੍ਹੇ ਦੀ ਸ਼ਾਨ ਬਰਨਾਲੇ ਜ਼ਿਲ੍ਹੇ ਤੋਂ। ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਸਾਡੇ ਬਲੌਗ ਦੇ ਵਿੱਚ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਆ?
ਸਾਨੂੰ ਛੱਬੀਵਾਂ ਸਾਲ ਲੱਗ ਗਿਆ ਜੀ।
ਅੱਜ ਤਾਂ ਪੱਚੀਆਂ ਤੋਂ ਉੱਤੇ ਵਾਲੀ ਮਿਲ ਰਹੇ ਆ ਸਾਰੇ, ਕਿਸੇ ਨੂੰ ਬੱਤੀ ਹੋਏ, ਕਿਸੇ ਨੂੰ ਛੱਬੀ ਹੋ ਗਏ।
ਹਾਂਜੀ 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 ਹਾਂਜੀ।
ਕਿੱਥੋਂ ਬਰਨਾਲੇ ਜ਼ਿਲ੍ਹੇ ਚੋਂ?
ਸਾਡਾ ਪੱਖੋ ਕੇ ਪਿੰਡ ਹੈ ਜੀ।
ਪੱਖੋ ਕੇ, ਪੱਖੋ ਕਲਾਂ,
ਪੱਖੋ ਕੇ, ਪੱਖੋ ਕੈਂਚੀਆਂ।
ਪੱਖੋ ਕੈਂਚੀਆਂ, ਠੀਕ ਆ।
ਹਾਂਜੀ, ਸਹਿਣੇ ਦੇ ਨਾਲ ਪੱਖੋ।
ਠੀਕ ਹਾਂ, ਸਹਿਣੇ ਦੇ ਨਾਲ ਮੈਂ ਸਮਝ ਗਿਆ, ਜਦੋਂ ਬਾਈਪਾਸ ਲੰਘਿਆ।
ਹਾਂ, ਸਹਿਣਾ ਪਰ।
ਹੁਣ ਪਿੰਡ ਜਾਂਦੇ ਰਹਿੰਦੇ ਹੋ?
ਹਾਂਜੀ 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 ਹਾਂਜੀ, ਸਾਰੇ ਜਾਣਦੇ ਆ ਜੀ ਉੱਥੇ।
ਅੱਛਾ, ਜਾਣਦੇ ਆ ਸਾਰੇ ਫਿਰ ਤਾਂ। ਹੁਣ ਦੇਖੋ ਪਿੰਡੋਂ ਫੋਨ ਆਉਂਦੇ ਤੁਹਾਨੂੰ। ਤੇ ਇੱਧਰ ਅੰਕਲ ਜੀ ਨੇ ਜੀ, ਇਹ ਇਹਨਾਂ ਦੇ ਬੇਟੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਹੁਤ ਵਧੀਆ ਜੀ, ਕਿਰਪਾ।
ਤੇ ਹੁਣ ਜੀ ਪਹਿਲਾਂ ਸਾਡੇ ਨਾਲ ਬੰਦੇ ਦੋ ਸੀ, ਹੁਣ ਚਾਰ ਹੋ ਗਏ ਪੰਜਾਬੀ ਸਾਰੇ ਹੈ। ਹੁਣ ਜਾਵਾਂਗੇ ਅਸੀਂ ਕਲੋਜ਼ੀਅਮ ਨੂੰ ਦੇਖਣ। ਤੇ ਇਹ ਇਟਾਲੀਅਨ ਕੁੜੀ ਹੈ, ਇਹਦੇ ਤੋਂ ਜਾਣਕਾਰੀ ਲੈ ਰਹੇ ਨੇ ਥੋੜੀ ਬਹੁਤੀ। ਇਹ ਕੁੜੀ ਕਹਿੰਦੇ ਜੀ ਵੀ hello, ciao, grazie, now Italian finish, no more Italian.
Hi. Ciao, tutto bene? Grazie a lei. <laughs>
Okay, grazie, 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 grazie,
Grazie a lei.
Ripan, ਉਹ ਵੀ ਦੱਸ ਦਿਓ ਜਿਹੜਾ ਉਹ ਘਰ, ਮਤਲਬ ਕਿੰਨੇ ਪੁਰਾਣੇ ਨੇ ਉਹ।
ਸ਼ੁਕਰੀਆ ਨੂੰ ਕਰਨ। ਹਾਂਜੀ, ਅੱਛਾ, ਇਹ ਘਰ ਕਹਿੰਦੇ ਨੇ ਆ ਕੁੜੀ ਨੇ ਦੱਸਿਆ ਹੈਗਾ, ਤੇ ਜਿਹੜਾ ਤੁਸੀਂ ਆ ਪਹਿਲਾਂ ਦੇਖਿਆ ਹੋਣਾ, ਤੇ ਵੀ ਇਹ ਚੌਦਾਂ ਸੌ ਤਰਾਨਵੇਂ ਦਾ ਬਣਿਆ ਹੋਇਆ। ਇਹ ਇੰਗਲੈਂਡ ਦੇ ਕਿਸੇ ਰਾਈਟਰ ਦਾ ਘਰ ਸੀਗਾ, ਜਿਹੜਾ ਆਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ। ਦੇਖ ਲਓ, ਇੰਨਾ ਪੁਰਾਣਾ ਪੁਰਾਣਾ ਬਿਲਡਿੰਗਾਂ ਇਮਾਰਤਾਂ ਇੱਥੇ ਹੈਗੀਆਂ, ਛੇ ਸੌ ਸਾਲ ਲਗਭਗ ਤੁਸੀਂ ਕਹਿ ਸਕਦੇ ਹੋ, ਤੇ ਪੰਜ ਸੌ ਸਾਲ ਤਾਂ ਹੋ ਹੀ ਗਿਆ। ਤੇ ਜਿਹੜਾ ਉਹ ਉੱਪਰ ਚਰਚ ਤੁਹਾਨੂੰ ਦਿਖਾਇਆ ਸੀ, ਉਹ ਚੌਦਾਂ ਸੌ ਤਰਾਨਵੇਂ ਦਾ ਬਣਿਆ ਹੋਇਆ। ਇਹ ਜਿਹੜਾ ਮੇਨ ਸਕੁਅਰ ਹੈ, ਇਹ ਵੀ ਦੇਖਣ ਵਾਲਾ ਸਾਰਾ ਕੁਝ ਯਾਰ ਬਹੁਤ ਪੁਰਾਣਾ, ਬਹੁਤ ਸੋਹਣਾ ਇੱਥੇ ਦੇਖਣ ਵਾਲਾ। ਤੇ ਬਾਈ ਜੀ ਹੁਣੀ ਕਹਿੰਦੇ ਚਾਹ ਪਾਣੀ ਪੀ ਕੇ ਕੁਛ ਨਾ ਕੁਛ ਚੱਲਦੇ ਆ। ਤੇ ਸਾਡਾ ਤਾਂ ਹੁਣ ਕਲੋਜ਼ੀਅਮ ਦੇਖਣ ਦਾ ਮਨ ਹੈ, ਜਿਹਦੇ ਕਰਕੇ ਅਸੀਂ ਸਪੈਸ਼ਲ ਰੋਮ ਆਏ ਆ, ਤੇ ਉਹ ਦੇਖ ਕੇ ਆਉਨੇ ਆ ਤੇ ਨਾਲ ਨਾਲ ਤੁਹਾਨੂੰ ਦਿਖਾਉਨੇ ਆ।
ਚਾਹ ਰਹਿਣ ਦਿੰਦੇ ਆ ਰਿਪਨ।
ਇਹ ਬਾਈ, ਇਹ ਬਾਈ ਘੁਮਾਉਣ ਵਾਲੇ ਆ?
ਹਾਂ ਵੀਰੇ, ਜਿਹੜੀ ਤੇ ਬੱਸ ਆਪਣੀ ਰੋਮ ਚੱਲਦੀ ਹੈ ਨਾ, ਆਪਣੀ ਡਬਲ ਸਟੋਰੀ ਬੱਸ।
ਹਾਂਜੀ, ਜਿਵੇਂ ਲੰਡਨ ਬੱਸ ਚੱਲਦੀ ਹੈਗੀ।
ਹਾਂਜੀ ਹਾਂ, ਇਹਦਾ ਰੋਮ ਬੱਸ ਵੀ ਚੱਲਦੀ ਹੈ ਇੱਥੇ।
ਅੱਛਾ, ਇਹਦੇ ਕੋਲੇ ਹੈਗੇ ਆ ਪੈਂਫਲੇਟ ਜੇ ਕੋਈ?
ਉਹ ਆਹ ਦੇਖੋ, ਟਿਕਟਾਂ ਦੇ ਟਿਕਟਾਂ ਦਿੰਦਾ ਮੁੰਡਾ।
ਦਿਖਾਇਓ ਮਾੜਾ ਜਿਹਾ।
ਆਹ ਦੇਖੋ, ਇਹਦਾ ਪੂਰਾ ਸਟਾਫ ਦਾ ਮੈਂਬਰ ਹੈ ਬੰਦਾ।
ਅੱਛਾ, ਦਿਖਾਇਓ। ਵੈਸੇ ਰੋਮ 'ਚ ਸਕੈਮ ਵੀ ਇਹੋ ਜਿਹੇ ਬਹੁਤ ਚੱਲਦੇ ਆ।
ਹਾਂ, ਨਹੀਂ
ਮੈਂ ਦਿਖਾ ਦਿੰਦਾ ਜੀ ਤੁਹਾਨੂੰ। ਇਹ ਇਹ ਜਿਹਾ ਪੰਪੀ ਨੇਪਲ ਦੇ ਰੋਮ ਦੀਆਂ ਸਾਰੀਆਂ ਜਗ੍ਹਾਵਾਂ, ਇੰਨੀਆਂ ਥਾਵਾਂ ਘੁਮਾਉਂਦੇ ਆ ਇਹ ਰੋਮ 'ਚ। ਇਹ ਸਾਰੀਆਂ ਥਾਵਾਂ ਘੁਮਾਉਂਦੇ ਆ ਜੀ, ਹਨਾ? ਆ ਕਲੋਜ਼ੀਅਮ ਆ ਹੈ ਜਿੱਥੇ ਅਸੀਂ ਜਾਣਾ ਹੈਗਾ ਹਜੇ।
ਹਾਂਜੀ ਹਾਂ
ਆ ਵੈਟੀਕਨ ਹੈ, ਵੈਟੀਕਨ ਇੱਕ ਵੈਟੀਕਨ ਸਿਟੀ ਹੈ ਤੇ ਇਹ ਵੀ ਵੀ ਤੁਹਾਨੂੰ ਘੁਮਾਉਣਾ ਆਉਣ ਵਾਲੇ ਵਲੌਗ 'ਚ ਜੇ ਘੁਮਾ ਦਾਂਗੇ ਸ਼ਾਇਦ। ਆ ਹੋ ਗਿਆ ਸੈਂਟ ਪੀਟਰ, ਇਹ ਵੀ ਵੈਟੀਕਨ ਸਿਟੀ 'ਚ ਹੈ। ਵੈਸੇ ਜਿੰਨੀਆਂ ਥਾਵਾਂ ਇਹਨਾਂ ਨੇ ਲਿਖੀਆਂ, ਅਸੀਂ ਤੁਹਾਨੂੰ ਤੁਰ ਕੇ ਘੁਮਾ ਦਾਂਗੇ, ਜ਼ਿਆਦਾ ਐਕਸਪੀਰੀਅੰਸ ਹੋ ਜਾਊਗਾ। ਕਿਉਂ ਬਾਈ ਜੀ, ਸਹੀ ਹੈ ਨਾ?
ਹਾਂ, ਸਹੀ ਗੱਲ ਹੈ ਨਾ, ਸਹੀ ਗੱਲ ਹੈ। ਤੁਹਾਡੇ ਨਾਲ ਹੈ ਬਈ, ਹੱਥ ਕਰਦੇ ਖਿੱਚ ਕੇ ਰੱਖਿਆ ਕੰਮ ਪੂਰਾ ਐਨ ਆਪਾਂ।
ਹਾਂਜੀ। ਤੇ ਤੇ ਬਾਈ ਤਾਂ ਕਹਿੰਦੇ ਬੱਸ ਲੈ ਲੈਣਾ, ਮੈਂ ਕਿਹਾ ਠੀਕ ਹੈ। ਵੈਸੇ ਤਾਂ ਕਿੰਨੇ ਕਿੰਨੇ ਰੁਪਏ ਚ ਦਿੰਦੇ ਆ ਬਾਈ ਜੇ ਹੋਰ ਨੇ ਕਿਸੇ ਨੇ ਜਾਣਾ ਹੋਵੇ?
ਇਹ ਤਾਂ ਵੀਰੇ ਇਹਦੇ ਨਾਲ ਮੈਂ ਗੱਲ ਕੀਤੀ ਮੁੰਡੇ ਨਾਲ, ਇਹ ਕਹਿੰਦਾ ਵੈਸੇ ਤਾਂ ਵੀ ਛੱਬੀ ਯੂਰੋ ਦੇ ਵਿੱਚ ਟਿਕਟ ਹੈ ਇਹਨਾਂ ਦੀ, ਛੱਬੀ ਯੂਰੋ।
ਅੱਛਾ, ਕਿੰਨੇ ਯੂਰੋ? ਛੱਬੀ ਯੂਰੋ।
ਮੰਨ ਲਾ ਇਟਲੀ ਕਹਿੰਦਾ ਛੱਬੀ ਯੂਰੋ, ਉਹਦੀ ਟਿਕਟ ਮਿਲਦੀ ਆ ਵੀ ਪੂਰੇ ਜਿੰਨੇ ਟੂਰਿਸਟ ਪਲੇਸ ਆ ਨਾ ਸਾਰੇ ਉੱਪਰ ਘੁਮਾਉਂਦੇ ਆ ਉਹ।
ਅੱਛਾ ਜੀ, ਅੱਛਾ, ਤੇ ਇੱਕ ਦਿਨ ਦੀ?
ਤੇ ਆਪਾਂ ਇੱਕ ਦਿਨ ਦੀ, ਹਾਂ, ਆਪਾਂ ਆਪਣੀ ਮਰਜ਼ੀ ਨਾਲ ਉੱਤਰ ਵੀ ਸਕਦੇ ਆ ਤੇ ਘੁੰਮ ਕੇ ਦੂਜੀ ਬੱਸ ਤੋਂ ਚੜ੍ਹ ਸਕਦੇ ਆ।
ਅੱਛਾ ਅੱਛਾ ਜੀ। ਵੈਸੇ ਮਤਲਬ ਡਿਸਕਾਊਂਟ ਕਰਕੇ ਛੱਬੀ ਯੂਰੋ ਦੀ ਉਹ ਦੇਊਗਾ?
ਨਹੀਂ ਨਹੀਂ, ਇਹ ਕਹਿੰਦਾ ਤੁਹਾਡੇ ਵਾਸਤੇ, ਤੁਸੀਂ ਇੰਡੀਆ ਤੁਸੀਂ ਤੁਹਾਨੂੰ ਵੀਹ ਦੇ ਦਿੰਦਾ ਮੈਂ।
ਹਾਂ, ਅੱਛਾ, ਤੁਹਾਨੂੰ ਵੀਹ ਦੀ ਦੇ ਦੇਣਾ।
ਹਾਂ ਹਾਂ, ਆਹ ਦੇਖ ਇੱਧਰ ਕਹਿੰਦਾ, ਫਿਰ ਵੀ ਕਹਿੰਦਾ ਆਪਾਂ ਨਜ਼ਦੀਕ ਹੈ ਨਾ ਪਾਕਿਸਤਾਨ ਆਪਣਾ ਇੰਡੀਆ ਤੇ ਬੰਗਲਾਦੇਸ਼ ਨੇੜੇ ਨੇੜੇ ਹੀ ਆ, ਤੇ ਮਾੜਾ ਮੋਟਾ ਭਾਈਚਾਰਾ ਤਾਂ ਚਾਹੀਦਾ ਹੀ ਆ, ਤਾਂ ਨਹੀਂ ਚਾਹੀਦਾ?
ਵੀਹ ਦੀ ਠੀਕ ਭਾਈ, ਵੀਹ ਦੀ। ਹਾਂਜੀ ਹਾਂਜੀ।
सही है, सही है,
ਬੰਗਾਲੀ ਹੈ ਬੰਦਾ ਇਹ,
ਹਾਂ
बंगाली बंदा है। इंडियन, अगर इंडियन आदमी आ रहा है तो हम लोग तो बहुत ज्यादा डिस्काउंट करके दे रहा है, मुश्किल
ਬੰਗਾਲੀ ਬੰਦਾ ਭਾਈ
ਸਹੀ ਗੱਲ ਹੈ।
नहीं है।
ਵੀ।
ਆਪਣਾ ਆਪਣਾ ਨਾਮ ਬੋਲਦੇ ਕੀ ਆ, ਕੋਈ ਆਊਗਾ ਤੁਹਾਨੂੰ ਮਿਲੇਗਾ ਕੋਈ।
हमारा नाम हमारा नाम कैसर है, हम पियासा इस्पानिया में रहता है। अगर जो भी इंडियन जो वेटिकन म्यूजियम कोलोसियम टूर में आएगा, हम लोग बहुत डिस्काउंट करके दे रहा है इंडियन आदमी को लिए।
हम्म, ठीक है, चलो भाई, देखेंगे हम तीन दिन इधर ही हैं रोम में, ठीक है? आज तो घूम फिर के देखना है, ले लेंगे आपका नंबर लेते हैं, फिर टिकट लेंगे आपसे।
Okay, thank you,
okay ਭਈਆ,
okay ji, okay.
शुक्रिया बाकी।
thank you very much ਯਾਰ।
ਹਿੰਦੀ ਕੇ ਚੱਬ ਕੱਢ ਦਿਆ ਆਪਨੇ।
ਚਿੱਬ ਕੱਢ ਦਈਏ। ਜਦੋਂ ਅਸੀਂ ਨਾ ਪੀਜ਼ਾ ਗਏ ਸੀ, ਉੱਥੇ ਪੀਜ਼ਾ ਟਾਵਰ ਚੜਨ 'ਚ ਉੱਪਰ ਮੁਸ਼ਕਲ ਆਈ ਸਾਨੂੰ, ਟਿਕਟ ਸਾਨੂੰ ਐਸੇ ਵੀ ਆਨਲਾਈਨ ਲੈ ਲਈਏ। ਤੇ ਅੱਜ ਆ ਬਾਈ ਨੇ ਆ ਦਿੱਤੀਆਂ, ਮਿਲ ਗਿਆ। ਮੈਂ ਕਿਹਾ ਵੈਟੀਕਨ ਸਿਟੀ ਦੀਆਂ ਟਿਕਟਸ ਹੀ ਲੈ ਲਈਏ, ਬਾਕੀ ਕੰਮ ਬਾਅਦ ਚੋਂ ਕਰਦੇ ਆ। ਹੁਣ ਇਹਦੇ ਨਾਲ ਆਫਿਸ ਚੱਲਦੇ ਆ। ਵੈਸੇ ਆਨਲਾਈਨ ਟਿਕਟ ਅਵੇਲੇਬਲ ਨਹੀਂ ਹੈਗੀ, ਤੇ ਮੈਂ ਤੁਹਾਨੂੰ ਦੱਸਦਾ ਵੈਟੀਕਨ ਸਿਟੀ ਦੀਆਂ ਜਿਹੜੀਆਂ ਟਿਕਟਸ ਹੈ, ਰੋਮ ਆਉਣ ਤੋਂ ਘੱਟੋ ਘੱਟ ਸੱਤ ਅੱਠ ਦਸ ਦਿਨ ਪਹਿਲਾਂ ਬੁੱਕ ਕਰ ਲਿਓ। ਮੈਨੂੰ ਸੋਲਡ ਆਊਟ ਦਿਖਾ ਰਹੀਆਂ ਜੂਨ ਤੱਕ, ਜੂਨ ਦਸ ਜੂਨ ਤੱਕ ਲਗਭਗ ਸੋਲਡ ਆਊਟ ਆ ਵੈਟੀਕਨ ਦੀਆਂ ਸਿਟੀ ਦੀਆਂ ਟਿਕਟਸ। ਤੇ ਪਰ ਇਹ ਕਹਿੰਦਾ ਮੈਂ ਦਵਾ ਦੂੰਗਾ, ਕਹਿੰਦਾ ਮੈਂ ਐਕਸਟਰਾ ਪੈਸੇ ਦੇ ਕੇ, ਮਤਲਬ ਤੁਹਾਨੂੰ ਐਕਸਟਰਾ ਪੇ ਕਰਨੇ ਪੈਣਗੇ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਐਕਸਟਰਾ ਪੇ ਕਰਾਂਗੇ। ਜੇ ਸੌ ਯੂਰੋ ਕਹਿੰਦਾ, ਸੌ ਯੂਰੋ ਮਤਲਬ ਦਸ ਹਜ਼ਾਰ ਰੁਪਏ ਇੰਡੀਆ ਦਾ ਆਪਣਾ ਕੋਈ ਮਤਲਬ ਐਕਸਟਰਾ ਦੇਣਾ ਪੈਣਾ ਹੈਗਾ। ਤੇ ਦੇਖਦੇ ਹਾਂ ਜੇ ਮਿਲਦੀਆਂ ਟਿਕਟਾਂ। ਪਤਾ ਨਹੀਂ ਯਾਰ ਇਹ ਪੀਕ ਟਾਈਮ ਆ ਇਟਲੀ ਦਾ, ਇਹਦਾ ਰੋਮ ਦਾ, ਪਤਾ ਨਹੀਂ ਹਰ ਟਾਈਮ ਹੀ ਰੋਮ ਸ਼ਹਿਰ 'ਚ ਇੰਨੀ ਭੀੜ ਰਹਿੰਦੀ ਹੈ। ਜਿੱਧਰ ਜਾਓ ਜਿੱਧਰ ਦੇਖੋ ਇੰਨੀ ਕੁ ਜ਼ਿਆਦਾ ਭੀੜ ਆ ਨਾ, ਦੇਖੋ ਕਿੰਨੇ ਲੋਕ ਆ।
ਐਂ ਲੱਗਦਾ ਜਿਵੇਂ ਸਾਰੇ ਗਰੁੱਪਾਂ ਦੇ ਗਰੁੱਪ ਇੱਥੇ ਘੁੰਮਣ ਆ ਗਏ ਹੋਣ ਰੋਮ ਸ਼ਹਿਰ ਨੂੰ। ਤਕਰੀਬਨ ਪੰਦਰਾਂ ਕੁ ਮਿੰਟਾਂ ਦੇ ਬਾਅਦ ਬਾਈ ਇੱਥੇ ਲੈ ਕੇ ਆਇਆ, ਕਹਿੰਦਾ ਦੋ ਮਿੰਟ ਪਹੁੰਚ ਗਏ, ਦੋ ਮਿੰਟ ਪਹੁੰਚ ਗਏ। ਇੱਥੇ ਸਕੈਮ ਵੀ ਬਹੁਤ ਚੱਲਦਾ ਇਹ ਸ਼ਹਿਰ 'ਚ, ਡਰ ਲੱਗਦਾ ਯਾਰ। ਮੈਂ ਖੁਸ਼ੀ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਛੱਡਿਆ ਬਾਈ ਹੁਣਾਂ ਨੂੰ, ਮੈਂ ਕਿਹਾ ਚੱਲ ਮੈਂ ਇਕੱਲੇ ਹੀ ਜਾਂਦਾ। ਤੇ ਇੱਥੇ ਤੁਹਾਨੂੰ ਹੋਰ ਦੱਸਦਾ, ਟਿਕਟਸ ਨੇ ਜਿਹੜੀਆਂ ਇਹ ਦੁਕਾਨਾਂ ਤੋਂ ਵੀ ਮਿਲ ਜਾਂਦੀ ਹੈ। ਦੁਕਾਨ ਹੈਗੀ ਆਮ ਜਿਵੇਂ ਦੁਕਾਨਾਂ ਹੁੰਦੀਆਂ ਇੱਥੇ, ਭਾਵੇਂ ਤੁਸੀਂ ਇਹ ਤੋਂ ਮੈਟਰੋ ਦੀ ਟਿਕਟ ਲੈ ਲਓ, ਭਾਵੇਂ ਟ੍ਰੇਨ ਦੀ ਟਿਕਟ ਲੈ ਲਓ। ਇਹ ਕਹਿੰਦਾ ਵੀ ਵੈਟੀਕਨ ਸਿਟੀ ਦੀਆਂ, ਕੋਲੋਜ਼ੀਅਮ ਦੀਆਂ ਸਾਰੀਆਂ ਟਿਕਟਾਂ ਹੀ ਇੱਥੋਂ ਮਿਲ ਜਾਣਗੀਆਂ। ਪਤਾ ਨਹੀਂ, ਦੇਖਦੇ ਆ ਹੁਣ ਦਬਾਉਂਦਾ ਕਿ ਨਾ। ਇੱਥੇ ਹੋਰ ਵੀ ਬੰਦੇ ਖੜੇ ਆ ਵੈਸੇ ਤਾਂ। ठीक है भाई, मिलते हैं, है शुक्रिया, thank you, मैं आपको कॉल करता हूँ, ਠੀਕ ਹੈ ਕੌਰ। ਤੇ ਬਾਈ ਟਿਕਟ ਲੈ ਲਈ ਵੈਟੀਕਨ ਸਿਟੀ ਦੀ ਤੇ ਐਕਸਟਰਾ ਪੈਸੇ ਦੇ ਕੇ ਲਈ ਹੈਗੀ। ਤੇ ਬਾਕੀ ਤੁਹਾਨੂੰ ਜਿਹੜਾ ਇੱਥੋਂ ਦਾ ਜੈਨੂਇਨ ਪ੍ਰਾਈਸ ਆ ਉਹ ਦੱਸਦਾ, ਜਿਹੜੀ ਮਤਲਬ ਇੰਡੀਅਨ ਲਈ। ਵੈਸੇ ਤਾਂ ਜਿਹੜੀ ਇੱਥੋਂ ਦਾ ਬੱਸ ਦਾ ਟੂਰ ਹੈ ਉਹ ਵੀ ਦੋ ਦਿਨ ਲਈ ਜਿਹੜਾ ਰਹਿੰਦਾ ਹੈਗਾ, ਆਮ ਇੱਥੇ ਤੀਹ ਤੀਹ ਯੂਰੋ ਚ ਵੇਚਦੇ ਆ, ਪਰ ਵੀਹ ਕੁ ਚ ਮੰਨੇ ਜਾਂਦੇ ਆ। ਜਿਵੇਂ ਸਾਨੂੰ ਵੀਹ ਚ ਕਹਿ ਰਿਹਾ ਸੀਗਾ ਵੀ ਵੀਹ ਰੁਪਏ ਚ ਤੁਹਾਨੂੰ ਦੇ ਦੇਣਾ, ਵੀਹ ਯੂਰੋ ਪਰ ਪਰਸਨ। ਤੇ ਜਿਹੜੀ ਵੈਟੀਕਨ ਸਿਟੀ ਦੀ ਟਿਕਟ ਆਮ ਹੈਗੀ ਆ ਸਾਰੀ ਉਹ ਤੀਹ ਕੁ ਯੂਰੋ ਦੀ, ਤੇ ਸਾਨੂੰ ਪਈ ਆ ਹੁਣ ਸੌਆਂ ਦੀ। ਤੇ ਤੁਸੀਂ ਇੱਕ ਬੰਦੇ ਪਿੱਛੇ ਅਸੀਂ ਸੱਤਰ ਐਕਸਟਰਾ ਦਿੱਤੇ ਆ, ਤੇ ਡੇਢ ਸੌ ਯੂਰੋ ਐਕਸਟਰਾ ਲਿਆ ਮੇਰਾ ਤੇ ਖੁਸ਼ੀ ਦਾ। ਹੁਣ ਜਿਹੜਾ ਕੱਲ ਦਾ ਆਉਣ ਵਾਲਾ ਵਲੌਗ ਹੈ ਉਹਦੇ 'ਚ ਤੁਹਾਨੂੰ ਅਸੀਂ ਵੈਟੀਕਨ ਸਿਟੀ, ਜਿੱਥੇ ਪੋਪ ਬਹਿੰਦਾ ਹੈਗਾ, ਮਤਲਬ ਕ੍ਰਿਸਚੀਅਨ ਦਾ ਹਰਮੰਦਰ ਸਾਹਿਬ ਈਸਾਈਆਂ ਦਾ, ਤੇ ਉਹ ਸਾਰਾ ਅਸੀਂ ਤੁਹਾਨੂੰ ਘੁਮਾਵਾਂਗੇ। ਰੋਮ ਸ਼ਹਿਰ 'ਚ ਮੈਨੂੰ ਲੱਗਦਾ ਵੀ ਥਾਂ ਥਾਂ ਇਹੋ ਜਿਹੇ ਫਾਊਂਟੇਨ ਦੇਖਣ ਨੂੰ ਮਿਲ ਜਾਣਗੇ, ਜਿਵੇਂ ਦੇ ਪਹਿਲਾਂ ਅਸੀਂ ਦੇਖ ਕੇ ਆਏ ਆ, ਉਹ ਸ਼ਾਇਦ ਜ਼ਿਆਦਾ ਮਸ਼ਹੂਰ ਸੀਗਾ। ਤੇ ਇੱਥੇ ਵੀ ਇੱਕ ਆਹ ਫਾਊਂਟੇਨ ਬਣਿਆ ਹੋਇਆ। ਜ਼ਿਆਦਾ ਮੈਨੂੰ ਲੱਗਦਾ ਗੋਰੇ ਜਿਹੜੇ ਇਹ ਗਰਮੀ ਕਰਕੇ ਵੀ ਆ ਜਾਂਦੇ ਆ, ਜਿਵੇਂ ਗਰਮੀ ਇਹਨਾਂ ਨੂੰ ਥੋੜ੍ਹੀ ਜਿਹੀ ਗਰਮੀ ਲੱਗਦੀ ਨੇ, ਜਿਵੇਂ ਇਹ ਸਿਟੀ 'ਚ ਗਰਮੀ ਪੈ ਰਹੀ ਹੈ ਤਾਂ ਕਰਕੇ ਆ ਜਾਂਦੇ ਆ। Hello boss, how are you? Fine? Good. <laughs> Yeah, hello from Canada, hello from India. Okay, bye bye. India ਦਾ ਕੈਨੇਡਾ ਦਾ ਹੁਣ ਰਿਸ਼ਤਾ ਹੀ ਮਜ਼ਬੂਤ ਹੈ। ਦੁਨੀਆ ਭਰ ਤੋਂ ਲੋਕ ਆਏ ਹੋਏ ਯਾਰ ਇੱਥੇ ਘੁੰਮਣ। ਮੈਨੂੰ ਤਾਂ ਐਂ ਸੀ ਮੈਂ ਕਿਤੇ ਲੋਕਲ ਬੰਦੇ ਹੋਣਗੇ ਇਹ। ਰੋਮ ਸ਼ਹਿਰ ਨਾ ਜਿੰਨਾ ਕੁ ਹੁਣ ਤੱਕ ਅਸੀਂ ਤੁਰ ਫਿਰ ਕੇ ਦੇਖ ਲਿਆ, ਤੇ ਕੈਪੀਟਲ ਸਿਟੀ ਵਰਗੀ ਵਾਈਬ ਆਉਂਦੀ ਹੈ ਬਸ, ਜਿਵੇਂ ਰਾਜਧਾਨੀ, ਭੀੜ ਭੜੱਕਾ ਉਹੀ ਹੈ ਨਾ। ਸਭ ਤੋਂ ਸੋਹਣਾ ਸਾਨੂੰ ਲੱਗਿਆ ਵੈਨੀਸ਼ੀਆ। ਇਹ ਸਾਡਾ ਤੀਜਾ ਵੱਡਾ ਸ਼ਹਿਰ ਹੈ ਮੈਨੂੰ ਲੱਗਦਾ ਇੱਥੋਂ ਦਾ। ਤੇ ਵੈਨੀਸ਼ੀਆ, ਵੈਨਿਸ ਬਹੁਤ ਸੋਹਣਾ ਸੀਗਾ। ਵੈਨਿਸ ਤੋਂ ਬਿਨਾਂ ਲਾ ਲਓ ਮਿਲਾਨ ਵੀ ਬਹੁਤ ਸੋਹਣਾ ਸ਼ਹਿਰ ਹੈ, ਉਹਦਾ ਦੋਨੇ ਮਿਸ ਕਰਨ ਵਾਲੇ ਹੈ ਨਹੀਂ। ਤੇ ਖੈਰ ਰਾਜਧਾਨੀ ਹੈ ਇਹ, ਰਾਜਧਾਨੀ ਕਰਕੇ ਆਉਣਾ ਚਾਹੀਦਾ ਤਾਂ, ਜਾਂ ਇੱਕ ਦੋ ਜਿਹੜੀਆਂ ਮੇਜਰ ਟੂਰਿਸਟ ਪਲੇਸਿਸ ਹੈ ਉਹਦੇ ਕਰਕੇ ਹੈ ਨਾ। ਬਾਕੀ ਤਾਂ ਆਲਾ ਦੁਆਲਾ ਸਾਰਾ ਸੇਮ ਹੀ ਆ, ਕੈਫੇ, ਬਾਰ, ਰੈਸਟੋਰੈਂਟ, ਲੋਕ, ਟੂਰਿਸਟ, ਸਾਰਾ ਕੁਝ ਇਹਦੇ ਨਾਲ ਹੀ ਭਰਿਆ ਹੋਇਆ।
ਇਹ ਨਾ ਹੁਣ ਆਏ ਅਸੀਂ ਇੱਕ ਆਈਸਕ੍ਰੀਮ ਸ਼ਾਪ ਤੇ, ਤੇ ਇਟਾਲੀਅਨ ਇੱਕ ਆਈਸਕ੍ਰੀਮ ਬੜੀ ਮਸ਼ਹੂਰ ਹੈ। ਤੇ ਅਸੀਂ ਪੀਜ਼ਾ ਜਿਹੜਾ ਸ਼ਹਿਰ ਸੀਗਾ ਉਹ 'ਚ ਵੀ ਖਾਧੀ ਸੀ ਪਿਸਤੇ ਵਾਲੀ, ਉਹਨੂੰ ਆਈਸਕ੍ਰੀਮ ਨੂੰ ਸ਼ਾਇਦ ਕੁਛ ਬੋਲਦੇ ਹੈਗੇ ਪਿਸਤਾਕੋ ਸ਼ਾਇਦ ਮੇਬੀ, ਤੇ ਪਿਸਤਰੋ ਅਸੀਂ ਬਾਈ ਹੁਣਾਂ ਨੂੰ ਦੱਸਿਆ ਸੀ, ਇਹ ਕਹਿੰਦੇ ਇੱਥੋਂ ਮਿਲ ਜਾਣੀ ਹੈ।
ਪਿਸਤਰ ਪਿਸਤਰੋ ਕੁਛ ਐਂ ਜੇ ਬੋਲਦੇ।
ਕਿਹੜੀ ਆਈਸਕ੍ਰੀਮ ਹੈ ਬਾਈ ਜੀ ਉਹ? ਪਿਸਤਰੋ, ਪਿਸਤਾਕੀਓ,
ਪਿਸਤਾਕਿਓ।
ਫੇਮਸ ਹੈ ਜਿਹੜੀ ਇੱਥੇ ਦੀ ਨਾ।
ਪਿਸਤਾਕੀਓ।
ਪਿਸਤਾਕਿਓ।
ਹੂੰ
ਕਹਿੰਦੇ ਜੇ ਤੁਸੀਂ ਉਹ ਨਹੀਂ ਖਾਧੀ ਫਿਰ ਤੁਸੀਂ ਕੁਛ ਨਹੀਂ ਖਾਧਾ।
ਕੁਛ ਨਹੀਂ ਖਾਦਾ, ਸਹੀ ਗੱਲ।
ਇਟਾਲੀਅਨ ਚ ਆ ਕੇ ਕਹਿੰਦੇ ਜੇ ਉਹ ਨਹੀਂ ਖਾਧੀ ਤਾਂ ਕੁਝ ਵੀ ਨਹੀਂ ਖਾਧਾ।
ਚਲੋ
ਤਾਂ ਜਦੋਂ ਤੁਸੀਂ ਆਓਗੇ ਤੁਸੀਂ ਵੀ ਟਰਾਈ ਕਰਿਓ।
ਆ ਮੈਨੂੰ ਲੱਗਦਾ ਆਹ ਪਈ ਆ, ਜਾਂ ਇੱਕ ਲੈ ਲੈਣੇ ਜਾਂ ਇੱਕ ਕੋਈ ਹੋਰ ਲੈ ਲਓ, ਡਿਫਰੈਂਟ ਡਿਫਰੈਂਟ ਲੈ ਲੈਣੇ।
ਫਰੂਟ ਨਹੀਂ ਨਾਲ ਪਾਉਣਾ ਕੁਛ?
ਹੋਰ ਵੀਰੇ ਕਿਹੜੀ ਵਧੀਆ ਹੋਊਗੀ?
ਉਹ ਵੀ ਵਧੀਆ ਹੁੰਦੀ, ਮੰਗੋ, ਕੋਕੋ, ਅੰਬ
ਜਿਵੇਂ ਕਹਾਵਤ ਹੈ ਨਾ, ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। ਜਿਹਨੇ ਪਿਸਤਾਕੀਓ ਨਹੀਂ ਖਾਧੀ ਇਟਲੀ ਆ ਕੇ, ਉਹਨੇ ਇਟਾਲੀਅਨ ਦਾ ਕੁਛ ਖਾਣਾ ਦਾ ਸਵਾਦ ਹੀ ਨਹੀਂ ਦੇਖਿਆ। ਤੇ ਜਦੋਂ ਤੁਸੀਂ ਆਉਂਗੇ ਆਈਸਕ੍ਰੀਮ ਜ਼ਰੂਰ ਖਾ ਕੇ ਜਾਇਓ, ਬਹੁਤ ਜ਼ਿਆਦਾ ਟੇਸਟੀ ਹੈਗੀ। ਤੇ ਬਾਕੀ ਮੇਰਾ ਤਾਂ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਗਲਾ ਖਰਾਬ ਸੀਗਾ ਬਹੁਤ ਜ਼ਿਆਦਾ, ਤੇ ਉਦੋਂ ਮੈਂ ਦੋ ਦਿਨ ਆਈਸਕ੍ਰੀਮ ਹੀ ਖਾਂਦਾ ਰਿਹਾ, ਪਿਸਤਾਕੀਓ ਖਾ ਖਾ ਹੀ ਠੀਕ ਕੀਤਾ ਹੈਗਾ। ਆਪਣੇ ਨਾਲੋਂ ਬਾਹਰ ਦਾ ਸਿਸਟਮ ਅਲੱਗ ਆ, ਤੇ ਬਾਹਰ ਜੇ ਬੁਖਾਰ ਹੋ ਜਾਏ ਨਾ ਬੰਦੇ ਨੂੰ ਇੱਧਰਲੇ ਦੇਸ਼ਾਂ 'ਚ, ਤਾਂ ਬੰਦੇ ਨੂੰ ਕਹਿੰਦੇ ਨੇ ਏਸੀ ਛੱਡ ਦਿਓ, ਸਾਰੇ ਕੱਪੜੇ ਉਤਾਰ ਕੇ। ਜੇ ਗਲਾ ਖਰਾਬ ਹੋ ਜੇ ਆਪਣੇ ਕਹਿੰਦੇ ਵੀ ਠੰਡੀਆਂ ਚੀਜ਼ਾਂ ਨਹੀਂ ਖਾਣੀਆਂ ਇੰਡੀਆ 'ਚ, ਇੱਥੇ ਕਹਿੰਦੇ ਨੇ ਵੱਧ ਤੋਂ ਵੱਧ ਆਈਸਕ੍ਰੀਮ ਖਾਓ, ਫਿਰ ਤੁਹਾਡਾ ਗਲਾ ਛੇਤੀ ਰਿਕਵਰ ਹੋਊਗਾ।
ਆਈਸਕ੍ਰੀਮ ਖਾਓ। ਹਾਂ,
ਤੇ ਇਹ ਗੱਲ ਸੱਚ ਵੀ ਹੈ, ਕਦੇ ਐਕਸਪੈਰੀਮੈਂਟ ਕਰਕੇ ਦੇਖਿਓ। ਬਾਹਰਲੇ ਤਾਂ ਖੈਰ ਸਾਰੇ ਕਰਦੇ ਹੋਣਗੇ, ਪੰਜਾਬ 'ਚ ਅਵੋਇਡ ਕੀਤੀਆਂ ਜਾਂਦੀਆਂ ਚੀਜ਼ਾਂ।
ਆ ਆਈਸਕ੍ਰੀਮ ਦੀ ਕਾਢ ਆ, ਇਹ ਵੀ ਇਟਲੀ ਦੀ ਕੱਢੀ ਹੋਈ ਆ ਤੇ ਆਈਸਕ੍ਰੀਮ ਦੇ ਵਿੱਚ ਬਹੁਤ ਫਲੇਵਰ ਆ ਤੇ ਇਹਦੇ ਵਿੱਚ ਘੱਟੋ ਘੱਟ ਨਹੀਂ ਜਿੱਦਾਂ ਮਤਲਬ ਵੀ ਪੱਚੀ ਤੀਹ ਤਰ੍ਹਾਂ ਦੇ ਫਲੇਵਰ ਇਹਦੇ ਵਿੱਚ ਹੀ ਆ।
ਮੈਂਗੋ, ਪਿਸਤਾ,
ਮੈਂ ਸਰ ਸਹੀ ਗੱਲ ਹੈ।
ਹਾਂਜੀ, ਸਾਰੇ ਜਿੱਦਾਂ ਦੇ ਇਦਾਂ ਦੇ ਚਾਕਲੇਟ।
ਸਨੀਕਰਸ, ਚਾਕਲੇਟ।
ਪੀਜ਼ੇ ਦੀ ਕਾਰਡ ਹੈ ਜਿਵੇਂ।
ਜਿੱਦਾਂ ਆਪਣੇ ਜਿੱਦਾਂ ਆਪਣੇ ਪੀਜ਼ੇ ਦੀ ਕਾਢ ਹੈ ਜਿਹੜੀ, ਉਹ ਤੁਰਕੀ ਦੇ ਵਿੱਚ ਪਹਿਲੀ ਵਾਰੀ ਆਟੇ ਦੇ ਵਿੱਚ ਲੇਵੀ ਤੋਂ ਪਾ ਕੇ ਖਮੀਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਇਟਲੀ ਵਾਲਿਆਂ ਨੇ ਇੱਥੇ ਆ ਕੇ ਜਿਹੜਾ ਪੀਜ਼ਾ ਤਿਆਰ ਕੀਤਾ ਹੈ, ਉਹਨੇ ਕੀਤਾ। ਪਰ ਜਿਹੜਾ ਇੰਪਾਸਤੋ ਹੈ ਆਟੇ ਦੀ, ਉਹ ਪਹਿਲੀ ਵਾਰੀ ਤੁਰਕੀ ਦੇ ਵਿੱਚ ਕਾਢ ਕੱਢੀ ਗਈ ਸੀ, ਉਹਨਾਂ ਨੇ ਆਟੇ ਨੂੰ ਖਮੀਰ ਕੀਤਾ ਸੀਗਾ। ਮਤਲਬ ਕਾਢ ਉਹਨਾਂ ਦੀ ਆ ਤੇ ਪੀਜ਼ਾ ਇਹਨਾਂ ਨੇ ਬਣਾਇਆ।
ਅੱਛਾ, ਪੀਜ਼ਾ, ਪਾਸਤਾ, ਆਈਸਕ੍ਰੀਮ ਸਾਰਾ ਇਟਲੀ ਨੇ ਬਣਾਇਆ।
ਸਾਰਾ ਇਟਲੀ ਦੇ ਆ। ਹਾਂਜੀ ਹਾਂ,
ਇਟਲੀ ਵਰਲਡ 'ਚ ਮਸ਼ਹੂਰ ਆ ਜੀ, ਜਿੱਦਾਂ ਹੁਣ ਚਮੜੇ ਕਰਕੇ ਮਸ਼ਹੂਰ ਆ, ਦੂਜੇ ਕਰਕੇ ਮਸ਼ਹੂਰ ਆ, ਸਾਰਾ ਕੁਝ ਚੀਜ਼ਾਂ ਮਤਲਬ ਜਿਹਨੇ
ਸਹੀ ਗੱਲ ਹੈ। ਵਧੀਆ ਵਧੀਆ
ਜੁੱਤੀਆਂ ਹੋ
ਜੁੱਤੀ।
ਬ੍ਰਾਂਡ
ਹਾਂਜੀ
ਗਈਆਂ, ਪਰਸ ਹੋ ਗਏ,
ਹੋ ਗਏ,
ਹਾਂਜੀ,
ਬਹੁਤ ਮਸ਼ਹੂਰ ਹੈ ਇਹਨਾਂ ਦਾ।
ਐਨਕਾਂ ਹੋ ਗਈਆਂ।
ਬਹੁਤ ਜਿਹੜੇ ਬੜੇ ਬੜੇ ਬ੍ਰਾਂਡ ਆ ਜਿਹੜੇ ਇਟਲੀ ਦੇ ਆ ਸਭ ਤੋਂ ਜਿਹੜੇ ਵਧੀਆ ਮਹਿੰਗੀਆਂ ਕਾਰਾਂ, ਮਹਿੰਗੀਆਂ ਕਾਰਾਂ ਉਹ ਵੀ ਇਹ ਆ।
ਤਾਂ ਹੀ ਆਪਾਂ ਕਹਿੰਦੇ ਆ ਵੀ, ਹਾਂਜੀ ਹਾਂ, ਤਾਂ ਹੀ ਆਪਾਂ ਕਹਿੰਦੇ ਆ ਵੀ ਸਕਿਪ ਨਹੀਂ ਕਰਨਾ ਚਾਹੀਦਾ, ਦੁਨੀਆ ਟੂਰ ਕਰੋ ਤੇ ਇਟਲੀ ਜ਼ਰੂਰ ਸਮਾਂ ਕੱਢ ਕੇ ਆਓ, ਖਾਸ ਤੌਰ ਰੋਮ ਦੀ ਧਰਤੀ ਉੱਪਰ।
ਇੱਥੇ ਨਾ ਕੁਛ ਪੁਰਾਣੀਆਂ ਚੀਜ਼ਾਂ ਵੀ ਲੱਗੀਆਂ ਹੋਈਆਂ, ਜਿਵੇਂ ਆਹ ਇਹ ਤੁਹਾਨੂੰ ਦਿਖਾਉਣਾ ਰੋਮਨ ਸ਼ਾਇਦ ਪੁਰਾਣੀ ਸਕ੍ਰਿਪਚਰ ਵਗੈਰਾ ਕੁਛ ਨਾ ਕੁਛ ਲਿਖਿਆ ਹੋਊਗਾ। ਤੇ ਦੀ ਤਰੇ ਵੀ। ਅੱਛਾ, ਜਿਹੜਾ ਇਹ ਫਾਊਂਟੇਨ ਅਸੀਂ ਦੇਖਣ ਆਏ ਆ, ਇਹਦੀ ਹਿਸਟਰੀ ਲੱਗੀ ਹੋਈ ਆ ਪੁਰਾਣੇ ਟਾਈਮ ਦੀ, ਮੈਨੂੰ ਲੱਗਦਾ ਪੁਰਾਣੇ ਟਾਈਮ 'ਚ ਕੁਛ ਉਹ ਸਾਰੀ ਚੀਜ਼ ਦਿੱਤੀ ਹੋਈ ਹੈ। ਤੇ ਹੁਣ ਅੱਗੇ ਸ਼ਾਇਦ ਕਲੋਜ਼ੀਅਮ ਨੂੰ ਜਾਵਾਂਗੇ, ਜਿਹੜਾ ਰੋਮ ਦੀ ਸਭ ਤੋਂ ਮਸ਼ਹੂਰ ਚੀਜ਼ ਹੈ। ਤੇ ਰਸਤੇ 'ਚ ਪਹਿਲਾਂ ਜਾਂਦੇ ਜਾਂਦੇ ਕੁਛ ਖਾਣਾ ਪੀਣਾ ਵੀ ਹੈ ਯਾਰ ਅਸੀਂ।
ਰੋਮ ਦੀਆਂ ਗਲੀਆਂ ਵਿੱਚੋਂ ਹੁੰਦੇ ਹੋਏ ਅਸੀਂ ਇੱਕ ਹੋਰ ਜਗ੍ਹਾ ਤੇ ਪਹੁੰਚੇ ਤੇ ਬਾਈ ਜੀ ਕਹਿੰਦੇ ਇਹ ਵੀ ਦੇਖਣ ਵਾਲੀ ਥਾਂ ਹੈ ਤੇ ਕਈ ਇੱਥੇ ਹਿੰਦੀ ਮੂਵੀਜ਼ ਕਹਿੰਦੇ ਸ਼ੂਟ ਹੋਈਆਂ। ਜਿਵੇਂ ਤੁਹਾਨੂੰ ਦੱਸਿਆ, ਇਹਨਾਂ ਨੂੰ ਤਾਂ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ। ਕਿਹੜੀ ਫਿਲ ਕਿਹੜੀ ਕਿਹੜੇ ਐਕਟਰ ਨੇ ਸ਼ੂਟ ਕੀਤੀ ਇੱਥੇ ਜੀ ਮੂਵੀ?
ਇੱਥੇ ਕਾਫੀ ਹਿੰਦੀ ਫਿਲਮਾਂ ਜਿੱਦਾਂ ਹੋਈਆਂ, ਜਿਨ੍ਹਾਂ ਦੇ ਵਿੱਚ ਮਸ਼ਹੂਰ ਜਿਹੜੀ ਆ ਸੰਜੇ ਦੱਤ ਦੀ ਸੀਗੀ ਫਿਲਮ ਤੇ ਹਿੰਦੀ ਫਿਲਮ ਸੀਗੀ, ਤੇ ਇੱਥੇ ਹਿੰਦੀ ਫਿਲਮਾਂ ਦੀਆਂ ਆਮ ਸ਼ੂਟਿੰਗਾਂ ਪਹਿਲੀਆਂ ਸਮਿਆਂ ਦੇ ਵਿੱਚ ਹੁੰਦੀਆਂ ਰਹੀਆਂ ਤੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ, ਤੇ ਤਕਰੀਬਨ ਤਕਰੀਬਨ ਪਚਾਸੀ ਛਿਆਸੀ ਦੀ, ਸਤਾਸੀ ਦੀ ਗੱਲ,
ਅੱਛਾ ਜੀ, ਅੱਛਾ ਜੀ, ਅੱਛਾ। ਰੋਮ ਚ ਪੁਰਾਣੇ ਸਮਿਆਂ 'ਚ। ਕਿੰਨੇ ਸੰਨ ਦੀ ਗੱਲ ਹੈ ਇਹ ਮਤਲਬ? ਅੱਛਾ, ਉਦੋਂ ਦੀਆਂ ਗੱਲਾਂ।
ਮਤਲਬ ਉਦੋਂ ਵੀ ਇੰਨਾ ਫੇਮਸ ਸੀਗਾ।
ਉਦੋਂ ਦੀਆਂ ਗੱਲਾਂ। ਹਾਂਜੀ ਹਾਂਜੀ ਇਹ ਰੋਮ ਤਾਂ ਫਿਰ ਪਹਿਲਾਂ ਹੀ ਦੁਨੀਆ ਦਾ ਸਭ ਤੋਂ ਪੁਰਾਣਾ ਸ਼ਹਿਰ ਆ, ਇਹ ਤਾਂ ਸਭ ਤੋਂ ਵੱਧ ਫੇਮਸ ਆ।
ਰੋਮ ਵੈਸੇ ਦੁਨੀਆ ਦਾ ਦੁਨੀਆ ਦਾ ਮਸ਼ਹੂਰ ਸੀ, ਪੁਰਾਣਾ ਤੇ ਮਸ਼ਹੂਰ ਹੈ। ਹਾਂਜੀ
ਆਹ ਜਿਹੜੀ ਮਤਲਬ ਸੜਕ ਆ ਨਾ ਇਹ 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 ਸਾਰੀਆਂ ਸੜਕਾਂ ਹੀ ਫੇਮਸ ਆ ਇਹ।
ਹਾਂਜੀ। ਅੱਛਾ ਜੀ,
ਇਹਨੂੰ ਜਿੱਦਾਂ ਇਟਾਲੀਅਨ ਚ ਕਹਿੰਦੇ ਆ ਵੀ ਇਹ ਵੀਆ ਦੇਈ ਦੂਏ ਮਕੈਲੀ, ਇਹ ਜਿਹੜਾ ਪੈਂਦੀ ਜਿਹੜੀ ਇਹ ਨਹੀਂ, ਵੀਆ ਬੋਲਦੇ ਆ ਗਲੀ ਨੂੰ।
ਅੱਛਾ। ਮਕੇਲੀ ਗਲੀ ਨੂੰ ਬੋਲਦੇ ਮੇਰੇ ਖਿਆਲ 'ਚ ਨਾ? ਵੀਆ ਵੀਆ, ਓਕੇ।
ਹਾਂਜੀ, ਗਲੀ ਨੂੰ।
ਰੋਮ ਸ਼ਹਿਰ ਦਾ ਨਾ ਜਿਵੇਂ ਐਡਾ ਵੱਡਾ ਨਾਮ ਹੈ ਤੇ ਟ੍ਰੈਫਿਕ ਘੱਟ ਹੈ ਇੱਥੇ, ਭੀੜ ਭੜੱਕਾ ਐਡਾ ਹੈ ਨਹੀਂਗਾ। ਜਾਂ ਫਿਰ ਇਹ ਹੈ ਜਿਵੇਂ ਸੈਂਟਰਲ ਸਿਟੀ ਦੇ ਸੈਂਟਰ 'ਚ ਜ਼ਿਆਦਾ ਕੁਝ ਅਲਾਊਡ ਨਹੀਂ ਹੁੰਦਾ ਨਾ, ਮਤਲਬ ਵਹੀਕਲ ਵਗੈਰਾ, ਜਾਂ ਉਵੇਂ ਹੋ ਸਕਦਾ। ਵੈਸੇ ਉਵੇਂ ਦਾ ਹੈ ਨਹੀਂ। ਮਿਲਾਨ 'ਚ ਤਾਂ ਮਿਲਾਨ ਚੈਂਤਰੋ ਬੋਲਦੇ ਸੀ ਉਹਨੂੰ, ਉੱਥੇ ਬਿਲਕੁਲ ਕਾਰਾਂ ਵਗੈਰਾ ਕੁਝ ਵੀ ਅਲਾਊਡ ਨਹੀਂ ਸੀ, ਪੈਦਲ ਹੀ ਤੁਰਨ ਵਾਲਾ ਸੀਗਾ। ਪਰ ਫਿਰ ਵੀ ਟ੍ਰੈਫਿਕ ਇੰਨੀ ਨਹੀਂ ਹੈਗੀ। ਆਹ ਦੇਖੋ ਸੜਕਾਂ ਤੁਸੀਂ ਦੇਖ ਹੀ ਰਹੇ ਹੋ ਚਾਰੇ ਪਾਸੇ। ਇਮਾਰਤਾਂ ਇੱਥੇ ਲਗਭਗ ਇੱਕੋ ਜਿਹੀਆਂ, ਸਾਰੀਆਂ ਇੱਕੋ ਜਿਹੀਆਂ ਇਮਾਰਤਾਂ ਜਿੰਨੀਆਂ ਵੀ ਦਿਖ ਰਹੀਆਂ ਹੈਗੀਆਂ।
ਪਰ ਸੋਹਣਾ ਹੈ ਰੋਮ, ਹਨਾ, ਬਹੁਤ ਸੋਹਣਾ ਲੱਗਿਆ।
ਹਾਂਜੀ, ਪਰ ਸੋਹਣਾ ਸੋਹਣਾ ਸ਼ਹਿਰ ਹੈਗਾ।
ਜਿਵੇਂ ਆਪਾਂ ਕਹਿੰਦੇ ਸੀ ਵੈਨਿਸ ਸਿਟੀ ਬਹੁਤ ਸੋਹਣਾ ਸੀ ਔਰ ਮਿਲਾਨ ਸਾਨੂੰ ਬਹੁਤ ਸੋਹਣਾ ਲੱਗਿਆ, ਰੋਮ ਵੀ ਉਹਨਾਂ ਦੇ ਵਿੱਚ ਹੀ ਆ, ਹਨਾ।
ਫਰੈਸ਼ੀ ਬਾਈ ਜਦੋਂ ਇੱਥੇ ਆਏ ਸੀ ਉਹ ਸਾਨੂੰ ਕਹਿੰਦੇ ਸੀ, ਕਹਿੰਦੇ ਸੋਹਣਾ ਹੀ ਲੱਗਣਾ ਤੁਹਾਨੂੰ, ਪਰ ਸਾਨੂੰ ਵਧੀਆ ਲੱਗ ਰਿਹਾ ਹੈਗਾ। ਰੋਮ ਦੇ ਨਾ ਕਿਸੇ ਕਿਸੇ ਏਰੀਏ 'ਚ ਆ ਕੇ ਇਦਾਂ ਲੱਗਦਾ ਕਿ ਜਿਵੇਂ ਇਟਲੀ ਨਹੀਂ ਬਲਕਿ ਕਿਸੇ ਏਸ਼ੀਅਨ ਕੰਟਰੀ 'ਚ ਤੁਰੇ ਫਿਰਦੇ ਹੋਈਏ। ਇੰਨੇ ਕੁ ਜ਼ਿਆਦਾ ਰੈਸਟੋਰੈਂਟ, ਗਰੋਸਰੀ ਸਟੋਰ ਤੇ ਇੰਡੀਆ ਦਾ ਫਲ ਸਬਜ਼ੀਆਂ, ਮਤਲਬ ਸਾਰਾ ਕੁਝ ਮਿਲੀ ਜਾਂਦਾ ਹੈਗਾ।
ਇੰਡੀਅਨ ਹੈ ਵੀ ਹੈ।
ਤੇ ਬਾਈ ਜੀ ਹੁਣੀ ਦੱਸਦੇ, ਬਾਈ ਜੀ ਕਿਹੜਾ ਏਰੀਆ ਕਿਹੜਾ ਪੈਂਦਾ ਇਹ?
ਵੀਰੇ ਪੈਂਦਾ ਹੈ ਪਿਆਸਾ ਵਿਤੋਰੀਓ ਪੈਂਦਾ ਹੈ।
ਪਿਆਸਾ ਵਿਕਟੋਰੀਓ ਬੋਲਦੇ ਇਹਨੂੰ।
ਹਾਂਜੀ, ਪਿਆਸਾ ਵਿਤੋਰੀਓ ਮੈਨੂਆਲੇ, ਇਹ ਟਰਮੀਨਲ ਦੇ ਬਿਲਕੁਲ ਲਾਗੇ ਹੀ ਪੈਂਦਾ ਹੈ।
ਅੱਛਾ ਅੱਛਾ, ਤੇ ਸਾਰਾ ਕੁਝ ਇੱਥੇ ਮਤਲਬ ਆਪਣੀ ਏਸ਼ੀਅਨ ਕਮਿਊਨਿਟੀ ਜ਼ਿਆਦੇ ਆ।
ਬਹੁਤ ਜ਼ਿਆਦਾ ਇੱਥੇ ਤੁਹਾਨੂੰ ਇਟਾਲੀਅਨ ਬੜਾ ਘੱਟ ਵੀਰੇ ਦੇਖਣ ਨੂੰ ਮਿਲਣਾ ਹੈ। ਤੁਹਾਨੂੰ ਜ਼ਿਆਦਾ ਆਪਣੇ ਪੰਜਾਬੀ ਮਤਲਬ ਵੀ ਸਾਰੇ ਇਸ ਤਰ੍ਹਾਂ ਦੇ ਤੁਹਾਨੂੰ ਦੇਖਣ ਨੂੰ ਜ਼ਿਆਦਾ ਮਿਲਣਾ।
ਅੱਛਾ,
ਬੰਗਲਾਦੇਸ਼ ਦੇ, ਚਾਈਨੀਜ਼ ਦੁਕਾਨਾਂ ਬਹੁਤ ਜ਼ਿਆਦਾ ਇੱਥੇ।
ਹਾਂਜੀ ਹਾਂਜੀ। ਥੋੜਾ ਚਲੋ ਅੱਗੇ ਉਹ ਸੜਕ ਦੇ ਪਾਰ ਰੈਸਟੋਰੈਂਟ ਕਾਫੀ ਹੈ ਨਾ, ਉੱਥੇ ਜਾ ਕੇ ਦਿਖਾਉਂਦੇ ਆ।
ਹਾਂਜੀ ਹਾਂ।
ਸਾਊਥ ਹਾਲ ਵਾਲਾ ਕੰਮ ਹੈ, ਜਿਵੇਂ ਸਾਊਥ ਹਾਲ 'ਚ ਕਹਿੰਦੇ ਕੋਈ ਗੋਰਾ ਆ ਜਾਂਦਾ, ਉਹਨੂੰ ਕਹਿੰਦੇ ਨੇ ਵੀ ਭੁੱਲ ਭੁਲੇਖੇ ਕਿੱਧਰ ਆ ਗਿਆ। ਇੱਥੇ ਜੇ ਕੋਈ ਇਟਾਲੀਅਨ ਆ ਜੇ, ਉਹਨੂੰ ਕਹਿੰਦੇ ਵੀ ਕਿੱਧਰ ਭੁੱਲ ਭੁਲੇਖੇ ਇਹ ਇਟਾਲੀਅਨ ਇੱਥੇ ਆ ਗਿਆ। ਹੁਣ ਸਾਰੇ ਬੰਗਾਲੀ ਬੰਗਾਲੀ ਰੈਸਟੋਰੈਂਟ ਬਹੁਤ ਦੇਖਣ ਨੂੰ ਮਿਲ ਰਹੇ ਆ, ਜਾਂ ਫਿਰ ਪਾਕਿਸਤਾਨੀ, ਸ਼੍ਰੀਲੰਕਾ, ਸਾਰੇ ਲਾ ਲਓ ਜਿੰਨੇ ਆਪਣੇ ਏਸ਼ੀਅਨ ਕਮਿਊਨਿਟੀ ਆ, ਏਸ਼ੀਅਨ ਮੋਸਟਲੀ ਕਹਿ ਸਕਦੇ ਆ।
ਬਸ ਆਪਾਂ ਏਸ਼ੀਅਨ ਕਹਿ ਸਕਦੇ ਹਾਂ।
ਪੰਜਾਬੀ ਵੀ ਬਹੁਤ ਸਾਰੇ ਆ। ਤੇ ਆਹ ਦੇਖੋ ਦੁਕਾਨਾਂ ਨੇ ਨਾ ਜਿੰਨੀਆਂ, ਆਹ ਦੇਖੋ ਦੁਕਾਨ ਦੇ ਬਾਹਰਲੇ ਪਾਕਿਸਤਾਨੀ ਹੋਣੀ, ਹਲਾਲ ਹਲਾਲ ਲਿਖਿਆ ਹੋਇਆ ਨਾ।
ਇਹ ਪਾਕਿਸਤਾਨੀ ਹੈ।
ਬੰਦੇ ਵੀ ਦੇਖੋ, ਆਹ ਦੇਖੋ ਮਹਿੰਦੀਆਂ ਮੁੰਦੀਆਂ ਮਿਲੀ ਜਾਂਦੀਆਂ।
ਇਹ ਕਿੰਨਾ ਦੀ ਆ?
ਦੇਖੋ ਮਹਿੰਦੀਆਂ ਮੁੰਦੀਆਂ, ਇੰਡੀਅਨ ਸਮਾਨ ਪਿਆ ਨਾ ਸਾਰਾ।
ਚੌਲ ਰਿਪਨ, ਚਾਵਲ ਚਵਲ ਵੀ ਪਏ ਨੇ, ਚੌਲ ਚੂਲਾ ਦੇਖੋ ਬਾਹਰ।
ਹਾਂਜੀ, ਇਹ ਇਟਾ ਇਟਾਲੀਅਨ ਪੰਜਾਬ ਹੈ ਇਹ। ਹਜੇ ਤਾਂ ਕਹਿੰਦੇ ਜੇ ਇਦੋਂ ਸਾਊਥ ਚ ਜਾਓਗੇ ਹੋਰ ਵੀ ਫਰਕ ਪੈਣਾ। ਹਾਂਜੀ, ਕੀ ਹਾਲ ਹੈ ਜੀ? ਆਹ ਦੇਖੋ ਏਸ਼ੀਆ, ਏਸ਼ੀਆ ਲਿਖਿਆ ਹੋਇਆ ਹੈ।
ਤਾਂ ਹੀ
ਤੇ
ਇਹ ਪਹਿਲੀ
ਤਾਂ
ਬਾਈ
ਦੁਕਾਨ ਹੈ ਰੋਮਾ ਦੀ।
ਰਿਪਨ ਹਰਭਜਨ ਮਾਨ ਦੇ ਗਾਣੇ 'ਚ ਨਹੀਂ ਸੀ, ਜਿੱਥੇ ਜਾਣ ਪੰਜਾਬੀ ਨਵਾਂ ਪੰਜਾਬ ਵਸਾ ਲੈਂਦੇ।
ਜੀ, ਬਾਈ ਜੀ ਦੱਸਦੇ ਸੀ ਆ ਬਿਲਕੁਲ ਇੱਥੋਂ ਦਾ ਰੋਮ ਲੱਗ ਹੀ ਨਹੀਂ ਰਿਹਾ ਵੀ ਰੋਮ ਹੈ।
ਉਹੀ ਗੱਲ।
ਤੇ ਬਾਈ ਜੀ ਤੁਸੀਂ ਦੱਸਦੇ ਸੀ ਜਿਹੜਾ ਆਪਣਾ ਵੀ ਚੋਰੀਆਂ ਚੋਰੀਆਂ ਬਹੁਤ ਹੁੰਦੀਆਂ ਇਹ ਇਲਾਕੇ 'ਚ।
ਹਾਂਜੀ ਵੀਰ, ਜਿਹੜੀ ਆਹ ਵਾਲੀ ਲਾਈਨ ਹੈ ਨਾ, ਆਹ ਵਾਲੀ ਸਟਰੀਕ ਹੈ, ਇਹ ਬਿਲਕੁਲ ਗੋਲ ਮਾਰਕੀਟ ਦੇ ਲਾਗੇ ਆ।
ਹਾਂਜੀ
ਆਹ ਸਾਹਮਣੇ ਇੱਧਰ ਆਪਣੀ ਸਬਜ਼ੀ ਮੰਡੀ ਹੈ, ਗੋਲ ਮਾਰਕੀਟ ਕਹਿੰਦੇ ਆ ਇਹਨੂੰ।
ਹਾਂਜੀ। ਹੂੰ
ਇਹ ਪਹਿਲਾਂ ਜਿਹੜੇ ਮੇਰੇ ਵੀਰ ਆਪਣੇ ਪੁਰਾਣੇ ਰਹਿੰਦੇ ਆ, ਸਾਲ ਨੱਬੇ ਨੁੱਬੇ ਤੇ ਰਹਿੰਦੇ ਆ ਨਾ, ਇਹ ਪਹਿਲਾਂ ਤਾਂ ਬਾਹਰ ਲੱਗਦੀ ਹੁੰਦੀ ਸੀਗੀ ਮੇਨ ਪਿਆਸੇ ਆਲੇ ਦੁਆਲੇ, ਤੇ ਹੁਣ ਇਹਨਾਂ ਨੇ ਅੰਦਰ ਪਾਸੇ ਸ਼ੁਰੂ ਕਰਤੀ।
ਹੂੰ ਹੂੰ ਹੂੰ
ਪਰ ਜਿਹੜੀ ਆਹ ਵਾਲੀ ਸਟਰੀਕ ਹੈ ਉਰੇ ਮੰਨ ਲਓ ਵੀ ਚੋਰੀ ਦਾ ਸਮਾਨ ਇੰਨਾ ਜ਼ਿਆਦਾ ਵਿਕਦਾ ਹੈ, ਤੁਸੀਂ ਦੁਪਹਿਰ ਨੂੰ ਬਾਰਾਂ ਇੱਕ ਵਜੇ ਦੇ ਬਾਅਦ ਜਦੋਂ ਤੁਸੀਂ ਕਦੇ ਆਵੋਗੇ ਇੱਥੇ ਨਾ, ਤਾਂ ਲੋਕ ਇੱਥੇ ਰੱਖ ਕੇ ਸਮਾਨ ਵੇਚਦੇ ਆ, ਪਰ ਪੁਲਿਸ ਦੀ ਬਹੁਤ ਨਿਗਰਾਨੀ ਹੁੰਦੀ ਆ।
ਅੱਛਾ। ਹਾਂਜੀ। ਅੱਛਾ।
ਉਹ ਦੇਖੋ ਹਲੇ ਵੀ ਤਿੰਨ ਗੱਡੀਆਂ ਖੜੀਆਂ ਪੁਲਿਸ ਦੀਆਂ ਉੱਥੇ।
ਅੱਛਾ। ਹਾਂਜੀ
ਜਦੋਂ ਪੁਲਿਸ ਆਉਂਦੀ ਹੈ ਜਦੇ ਭੱਜ ਲੈਂਦੇ ਆ ਮੁੜ ਕੇ ਬਾਅਦ ਵਿੱਚ ਇਹ ਫਿਰ ਦੁਬਾਰਾ, ਮਤਲਬ ਵੀ ਚੋਰ ਬਾਜ਼ਾਰ ਕਾਫੀ ਆ ਰਿਹਾ ਆਹ ਲਾਈਨ ਦੇ ਵਿੱਚ।
ਹਾਂਜੀ। ਅੱਛਾ।
ਤਾਂ ਹੀ ਰਿਪਨ ਆਪਾਂ ਨੂੰ ਕਿੰਨਿਆਂ ਨੇ ਕਿਹਾ ਸੀ ਨਾ ਵੀ ਧਿਆਨ ਰੱਖਿਓ ਆਪਣੇ ਸਮਾਨ ਦਾ।
ਵੈਸੇ ਹਾਂਜੀ, ਵੈਸੇ ਤਾਂ ਇਹ ਹੁੰਦਾ ਵੀ ਜਿੰਨਾ ਵੀ ਉਹ ਹੁੰਦਾ ਨਾ, ਮਤਲਬ ਕੈਪੀਟਲ ਸਿਟੀ 'ਚ ਹੁੰਦੀ ਆ, ਉੱਥੇ ਚਲੋ ਇਹ ਜਿਹੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ। ਤੇ ਓਰੀਐਂਟਲ ਮਿਨੀ ਮਾਰਕੀਟ।
ਪਰ ਇਹ ਲਾਈਨ ਫਿਰ ਵੀ ਮਸ਼ਹੂਰ ਹੈ, ਇਹ ਲਾਈਨ ਫਿਰ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ, ਮਤਲਬ ਬਦਨਾਮ ਕਹਿ ਸਕਦੇ ਹਾਂ ਆਪਾਂ ਇਹਨੂੰ।
ਹਾਂਜੀ। ਅੱਛਾ, ਬਦਨਾਮ ਹੈ ਇਹ ਏਰੀਆ ਪੂਰਾ।
<laughs> ਆਹ ਏਰੀਆ ਪੂਰਾ ਬਦਨਾਮ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਵੇਂ ਦਿੱਲੀ ਚੋਰ ਮਾਰਕੀਟ ਆ।
ਤਾਂਹੀਓ ਆ ਘਾਜੇ ਭਾਜੇ ਆ ਬਣਾਇਆ ਪਿਆ ਸਾਰਾ ਕੁਝ ਹੈ, ਬਦਨਾਮ ਹੋਣ ਕਰਕੇ।
ਹਾਂਜੀ ਹਾਂ।
ਸਹੀ ਗੱਲ ਆ ਤੁਹਾਡੀ, ਕੋਈ ਨੀ ਹੈਗਾ ਇਟਾਲੀਅਨ ਤਾਂ ਇੱਥੇ ਨਾ।
ਹੂੰ, ਸਹੀ ਆ। ਦੇਖੋ ਸਾਰੇ ਵਿਦੇਸ਼ੀਆਂ ਦੀ, ਵਿਦੇਸ਼ੀਆਂ ਨੇ ਦੱਬੀ ਹੋਈ ਧਰਤੀ ਹੈ ਇਹ।